ਸਤਿ ਸ੍ਰੀ ਅਕਾਲ ਦੋਸਤੋ, inqlabi sada rahh ਦੇ ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਅੱਜ ਅਸੀਂ ਜਿਸ ਲੇਖ ਨੂੰ ਪੜ੍ਹਨ ਜਾ ਰਹੇ ਹਾਂ, ਉਸ ਦਾ ਸਿਰਲੇਖ ਹੈ ਟੁੱਟੇ ਸੁਪਨਿਆਂ ਦੀ ਵਾਪਸੀ ਉਡਾਣ। ਆਓ ਸ਼ੁਰੂ ਕਰਦੇ ਹਾਂ ਇਹ ਲੇਖ। ਪੰਜਾਬ ਦੇ ਲੋਕਾਂ ਲਈ ਹਵਾਈ ਅੱਡਿਆਂ ਤੇ ਆਉਣਾ ਜਾਣਾ ਆਮ ਹੈ। ਕੋਈ ਆਪਣੇ ਕਿਸੇ ਪਿਆਰੇ ਨੂੰ ਛੱਡਣ ਲਈ ਜਾਂਦਾ ਹੈ ਅਤੇ ਕੋਈ ਕਿਸੇ ਨੂੰ ਲੈਣ ਜਾਂਦਾ ਹੈ। ਜਾਣ ਵਾਲਿਆਂ ਦੀਆਂ ਅੱਖਾਂ ਵਿੱਚ ਹੰਝੂ ਅਤੇ ਸੁਪਨੇ ਇੱਕ ਦੂਜੇ ਵਿੱਚ ਘੁਲ ਮਿਲੇ ਹੁੰਦੇ ਹਨ। ਪਰ 5 ਫਰਵਰੀ, 15 ਫਰਵਰੀ ਅਤੇ 16 ਫਰਵਰੀ ਨੂੰ ਗੁਰੂ ਰਾਮਦਾਸ ਹਵਾਈ ਅੱਡਾ ਅੰਮ੍ਰਿਤਸਰ ਵਿੱਚ ਵੱਖਰਾ ਹੀ ਆਲਮ ਸੀ, ਕਿਉਂਕਿ ਆਉਣ ਵਾਲੀਆਂ ਫਲਾਈਟਾਂ ਵਿੱਚ ਮਾਪਿਆਂ ਦੀਆਂ ਆਂਦਰਾਂ ਦੇ ਟੋਟੇ ਹੀ ਨਹੀਂ, ਬਲਕਿ ਚਕਨਾਚੂਰ ਸੁਪਨਿਆਂ ਦੀਆਂ ਲਾਸ਼ਾਂ, ਭੈ ਅਤੇ ਫਿਕਰਾਂ ਲੱਦੇ ਜ਼ਿਹਨ ਆ ਰਹੇ ਸਨ। ਇਹ ਉਡਾਨਾਂ ਅਮਰੀਕੀ ਏਅਰ ਫੋਰਸ ਦੇ ਜਹਾਜ਼ਾਂ ਦੀਆਂ ਸਨ। ਇਹਨਾਂ ਤਿੰਨਾਂ ਉਡਾਨਾਂ 'ਚ 350 ਦੇ ਕਰੀਬ ਮੁੰਡੇ, ਕੁੜੀਆਂ ਅਤੇ ਬੱਚੇ ਆਏ ਸਨ। ਇਹਨਾਂ ਨੂੰ ਸੱਭਿਅਕ ਮਾਨਵਾਂ ਦੀ ਤਰ੍ਹਾਂ ਨਹੀਂ, ਬਲਕਿ ਅਪਰਾਧੀਆਂ ਵਾਂਗ ਬੇੜੀਆਂ ਅਤੇ ਹੱਥਕੜੀਆਂ ਲਗਾ ਕੇ ਪਸ਼ੂਆਂ ਵਾਂਗ ਤੂੜ ਕੇ ਲਿਆਂਦਾ ਗਿਆ ਸੀ। ਪਸ਼ੂਆਂ ਤੋਂ ਵੀ ਬਦਤਰ, ਕਿਉਂਕਿ ਪਸ਼ੂ ਆਪਣੀ ਮਰਜ਼ੀ ਨਾਲ ਸਰੀਰ ਦਾ ਮਲ ਨਿਕਾਸ ਕਰ ਸਕਦੇ ਹਨ, ਪਰ ਇਹਨਾਂ ਨੂੰ ਵਾਸ਼ਰੂਮ ਜਾਣ ਲਈ ਵੀ ਬਹੁਤ ਸਾਰੀਆਂ ਪਾਬੰਦੀਆਂ ਦਾ ਤੇ ਆਗਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਅਮਰੀਕਾ ਦੇ ਟਰੰਪ ਪ੍ਰਸ਼ਾਸਨ ਵੱਲੋਂ ਕੀਤੇ ਗਏ ਅਣਮਨੁੱਖੀ ਸਲੂਕ ਕਾਰਨ ਪੰਜਾਬ ਦੇ ਆਮ ਲੋਕਾਂ ਵਿੱਚ ਇੱਕ ਰੋਸੇ ਦੀ ਭਾਵਨਾ ਹੈ। ਸਭ ਤੋਂ ਵਧੇਰੇ ਗਿਣਤੀ ਵਿੱਚ ਇਹਨਾਂ ਜਹਾਜ਼ਾਂ ਵਿੱਚ ਆਏ ਪੰਜਾਬੀ ਹਨ, ਪਰ ਪੰਜਾਬੀਆਂ ਤੋਂ ਬਿਨਾਂ ਕਾਫੀ ਗਿਣਤੀ ਗੁਜਰਾਤੀਆਂ ਅਤੇ ਹਰਿਆਣਵੀਆਂ ਦੀ ਵੀ ਸੀ। ਇਸ ਤੋਂ ਬਿਨਾਂ ਉੱਤਰ ਪ੍ਰਦੇਸ਼, ਮਹਾਰਾਸ਼ਟਰਾ ਅਤੇ ਗੋਆ ਆਦਿ ਸੂਬਿਆਂ ਦੇ ਵੀ ਕੁਝ ਲੋਕ ਸਨ। ਬਸ ਇਹ ਤਿੰਨ ਉਡਾਨਾਂ ਹੀ ਆਖਰੀ ਉਡਾਨਾਂ ਨਹੀਂ ਹਨ। ਅਜਿਹੀਆਂ ਚਕਨਾਚੂਰ ਸੁਪਨਿਆਂ ਦੀਆਂ ਉਡਾਨਾਂ ਲੰਮਾ ਸਮਾਂ ਆਉਂਦੇ ਰਹਿਣ ਦੀਆਂ ਸੰਭਾਵਨਾਵਾਂ ਹਨ, ਕਿਉਂਕਿ ਅਜਿਹੀਆਂ ਰਿਪੋਰਟਾਂ ਹਨ ਕਿ ਅਮਰੀਕਾ ਵਿੱਚ 7,50,000 ਭਾਰਤੀ ਅਜਿਹੇ ਹਨ ਜੋ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਕੈਟਾਗਰੀ ਵਿੱਚ ਆਉਂਦੇ ਹਨ। ਇਹਨਾਂ ਵਿੱਚੋਂ 2000 ਭਾਰਤੀਆਂ ਦੇ ਜਬਰੀ ਵਾਪਸੀ ਦੇ ਆਰਡਰ ਹੋ ਚੁੱਕੇ ਹਨ। ਇਹਨਾਂ ਵਿੱਚੋਂ 18,000 ਨੂੰ ਡਿਟੈਂਸ਼ਨ ਕੇਂਦਰਾਂ ਵਿੱਚ ਰੱਖਿਆ ਗਿਆ ਹੈ, ਜੋ ਜਬਰੀ ਵਾਪਸੀ ਲਈ ਤਿਆਰ ਬਰ ਤਿਆਰ ਹਨ। ਇਸ ਲਈ ਅੱਜ ਇਹ ਨਿਸ਼ਚਿਤ ਤੌਰ ਤੇ ਨਹੀਂ ਕਿਹਾ ਜਾ ਸਕਦਾ ਕਿ ਅਮਰੀਕਾ ਦੇ ਫੌਜੀ ਜਹਾਜ਼ ਅੰਮ੍ਰਿਤਸਰ ਹਵਾਈ ਅੱਡੇ ਤੇ ਕਿੰਨਾ ਸਮਾਂ ਉਤਰਦੇ ਰਹਿਣਗੇ।
ਜਿਨ੍ਹਾਂ ਪਰਿਵਾਰਾਂ ਦੇ ਬੱਚੇ ਵਾਪਸ ਆ ਰਹੇ ਹਨ, ਉਹਨਾਂ ਲਈ ਇਹ ਬਿਪਤਾ ਤੋਂ ਘੱਟ ਨਹੀਂ। ਪਰ ਹਾਕਮ ਜਮਾਤ ਪਾਰਟੀਆਂ ਇਸ ਦੁਖਾਂਤ ਤੇ ਵੀ ਸਿਆਸਤ ਕਰਨੋਂ ਬਾਜ਼ ਨਹੀਂ ਆ ਰਹੀਆਂ। ਅੰਮ੍ਰਿਤਸਰ ਜ਼ਿਲ੍ਹੇ ਨਾਲ ਸੰਬੰਧਿਤ ਮੰਤਰੀ, ਜਿਸ ਕੋਲ ਪ੍ਰਵਾਸੀ ਭਾਰਤੀਆਂ ਦਾ ਮਹਿਕਮਾ ਵੀ ਹੈ, ਕੁਲਦੀਪ ਸਿੰਘ ਧਾਲੀਵਾਲ, ਜਿਸ ਨੂੰ ਮੀਡੀਆ ਵਿੱਚ ਰਹਿਣ ਦੀ ਕਲਾ ਤੋਂ ਬਿਨਾਂ ਕੁਝ ਨਹੀਂ ਆਉਂਦਾ, ਰਾਤ ਨੂੰ ਜਾ ਕੇ ਇਹਨਾਂ ਬਦਕਿਸਮਤਾਂ ਨਾਲ ਤਸਵੀਰਾਂ ਖਿਚਵਾਉਂਦਾ ਹੈ ਤੇ ਕੇਂਦਰ ਅਤੇ ਭਾਜਪਾ ਵਿਰੁੱਧ ਬਿਆਨਬਾਜ਼ੀ ਕਰਨ ਤੋਂ ਇਲਾਵਾ ਇਹਨਾਂ ਲਈ ਕੁਝ ਨਹੀਂ ਕਰਦਾ। ਭਗਵੰਤ ਮਾਨ, ਮੁੱਖ ਮੰਤਰੀ ਪੰਜਾਬ, 15 ਫਰਵਰੀ ਸਾਰਾ ਦਿਨ ਅੰਮ੍ਰਿਤਸਰ ਵਿੱਚ ਰਿਹਾ ਤਾਂ ਜੋ 16 ਫਰਵਰੀ ਸਵੇਰੇ ਆਉਣ ਵਾਲੀ ਉਡਾਨ ਵਿੱਚ ਬਦਨਸੀਬਾਂ ਨੂੰ ਮਿਲ ਸਕਣ, ਪਰ ਪਹਿਲਾਂ ਹੀ 15 ਫਰਵਰੀ ਦੀ ਸ਼ਾਮ ਨੂੰ ਵਾਪਸ ਆ ਗਏ। ਸਿਆਸਤ ਕਰਦਿਆਂ ਝਾੜੂ ਪਾਰਟੀ ਦੇ ਮੰਤਰੀ, ਮੁੱਖ ਮੰਤਰੀ ਇੱਕੋ ਰੱਟ ਲਾਈ ਜਾ ਰਹੇ ਹਨ ਕਿ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਨੂੰ ਡਿਪੋਰਟੀ ਧਰਤੀ ਬਣਾਇਆ ਜਾ ਰਿਹਾ ਹੈ। ਪਰ ਪੰਜਾਬ ਸਰਕਾਰ ਇਹਨਾਂ ਵਾਪਸ ਧੱਕੇ ਲੋਕਾਂ ਲਈ ਕੀ ਕਰੇਗੀ? ਇਹ ਇਹਨਾਂ ਦੀ ਕੋਈ ਇਮਦਾਦ ਕਰੇਗੀ ਜਾਂ ਨਹੀਂ? ਦੂਜੇ ਪਾਸੇ ਕਾਂਗਰਸੀ ਅਕਾਲੀ ਇਹ ਰਾਗ ਅਲਾਪਦਿਆਂ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੂੰ ਧੋਖੇਬਾਜ਼ ਏਜੰਟਾਂ ਵਿਰੁੱਧ ਕੋਈ ਕਾਰਵਾਈ ਨਾ ਕਰਨ ਦੀ ਆਲੋਚਨਾ ਕਰਦੇ ਹਨ, ਪਰ ਕੋਈ ਵੀ ਇਹਨਾਂ ਦੀ ਬਾਂਹ ਫੜਨ ਦੀ ਗੱਲ ਨਹੀਂ ਕਰਦਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਮੁੜਦੇ ਮੁੜਦੇ ਇਹ ਬਿਆਨ ਵੀ ਦੇ ਦਿੱਤਾ ਕਿ ਵਿਦੇਸ਼ਾਂ ਨੂੰ ਨਾ ਜਾਓ ਅਤੇ ਇੱਥੇ ਰਹਿ ਕੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰੋ। ਹਾਲਾਂਕਿ ਉਸ ਦੀ ਪਹਿਲੀ ਪਤਨੀ ਅਤੇ ਬੱਚੇ ਖੁਦ ਵੀ ਵਿਦੇਸ਼ ਵਿੱਚ ਬੈਠੇ ਹਨ। ਸੋਸ਼ਲ ਮੀਡੀਆ ਤੇ ਕੁਝ ਲੋਕ ਵਾਪਸ ਮੁੜੇ ਲੋਕਾਂ ਨੂੰ ਮਸ਼ਕਰੀਆਂ ਕਰਦੇ ਕਹਿੰਦੇ ਹਨ ਕਿ ਸਿਮਰਨਜੀਤ ਸਿੰਘ ਮਾਨ ਦੇ ਸਰਟੀਫਿਕੇਟਾਂ ਨਾਲ ਲੈ ਲਓ ਅਮਰੀਕਾ ਦੀ ਨਾਗਰਿਕਤਾ। ਕੁਝ ਹੋਰ ਕਹਿੰਦੇ ਹਨ ਕਿ ਚੰਗਾ ਹੈ ਕਿ ਆਪਣੇ ਵਤਨ ਵਾਪਸ ਆ ਰਹੇ ਹਨ। ਇਹ ਰਵੱਈਆ ਬਿਲਕੁਲ ਨਕਾਰਾਤਮਕ ਅਤੇ ਦੁਖਦਾਈ ਹੈ। ਇਸ ਦੁਖਾਂਤ ਲਈ ਇਹ ਵਿਅਕਤੀ ਜ਼ਿੰਮੇਵਾਰ ਨਹੀਂ ਹਨ। ਕਿਸ ਦਾ ਜੀ ਕਰਦਾ ਹੈ ਕਿ ਆਪਣਾ ਪਰਿਵਾਰ ਅਤੇ ਘਰ-ਬਾਰ ਛੱਡ ਕੇ ਵਿਦੇਸ਼ਾਂ ਵਿੱਚ ਧੱਕੇ ਖਾਵੇ? ਇੱਕ ਅੱਧ ਨੂੰ ਛੱਡ ਕੇ ਲਗਭਗ ਸਾਰੇ ਆਮ ਘਰਾਂ ਦੇ ਬੱਚੇ ਹਨ। ਇਹ ਖੇਤੀ ਜ਼ਮੀਨ ਵੇਚ ਕੇ ਜਾਂ ਗਹਿਣੇ ਵੇਚ ਕੇ ਅਤੇ ਕਰਜ਼ਾ ਚੁੱਕ ਕੇ ਏਜੰਟਾਂ ਨੂੰ 40-50 ਲੱਖ ਰੁਪਏ ਦੇ ਕੇ ਜਾਂਦੇ ਹਨ। ਇਹਨਾਂ ਵਿੱਚੋਂ ਕੁਝ ਕਿਸ਼ਤੀ ਰਾਹੀਂ ਡੌਂਕੀ ਲਾਉਂਦੇ ਸਮੁੰਦਰ ਵਿੱਚ ਸਮਾ ਜਾਂਦੇ ਹਨ, ਕੁਝ ਕੰਟੇਨਰਾਂ ਵਿੱਚ ਤੂੜੇ ਦਮ ਘੁੱਟ ਕੇ ਮਰ ਜਾਂਦੇ ਹਨ। ਇਹ ਮੈਕਸੀਕੋ, ਪਨਾਮਾ ਤੇ ਗੁਆਟੇਮਾਲਾ ਦੇ ਜੰਗਲਾਂ ਵਿੱਚ ਜੰਗਲੀ ਜਾਨਵਰਾਂ, ਜ਼ਹਿਰੀਲੇ ਸੱਪਾਂ ਅਤੇ ਦਲਦਲਾਂ ਦਾ ਸਾਹਮਣਾ ਕਰਦੇ ਹਨ। ਇਹ ਮਹੀਨਿਆਂ ਬੱਧੀ ਕਈ-ਕਈ ਦਿਨਾਂ ਤੱਕ ਭੁੱਖੇ ਰਹਿ ਕੇ ਇਹਨਾਂ ਭਿਆਨਕ ਜੰਗਲਾਂ ਵਿੱਚ ਭਟਕਦੇ ਅਤੇ ਡੌਂਕਰਾਂ ਦੀਆਂ ਜ਼ਿਆਦਤੀਆਂ ਦਾ ਸਾਹਮਣਾ ਕਰਦੇ ਹਨ। ਇਹਨਾਂ ਵਿੱਚੋਂ ਕਈ ਇਹਨਾਂ ਜੰਗਲਾਂ ਵਿੱਚ ਲਾਸ਼ਾਂ ਬਣ ਕੇ ਰਹਿ ਜਾਂਦੇ ਹਨ, ਜੋ ਇਹਨਾਂ ਜੰਗਲਾਂ ਵਿੱਚ ਹੀ ਸੜ ਜਾਂਦੀਆਂ ਹਨ ਜਾਂ ਜਾਨਵਰਾਂ ਦਾ ਖਾਜ਼ਾ ਬਣ ਕੇ ਰਹਿ ਜਾਂਦੀਆਂ ਹਨ। ਲੱਖਾਂ ਦੇ ਕਰਜ਼ੇ ਚੜ੍ਹਾ ਕੇ ਅਤੇ ਜਾਨ ਦਾ ਖਤਰਾ ਮੁੱਲ ਲੈ ਕੇ ਆਖਰ ਕਿਉਂ ਜਾਂਦੇ ਹਨ ਇਹ ਨੌਜਵਾਨ? ਕੀ ਇਹ ਸ਼ੌਕ ਨੂੰ ਜਾਂਦੇ ਹਨ?
ਇਸ ਸਵਾਲ ਦਾ ਇੱਕੋ ਜਵਾਬ ਹੈ ਤੇ ਉਹ ਇੱਥੋਂ ਦਾ ਆਰਥਿਕ ਰਾਜਨੀਤਿਕ ਢਾਂਚਾ। ਇਸ ਦੇਸ਼ ਵਿੱਚ 83 ਕਰੋੜ ਲੋਕ ਸਰਕਾਰੀ ਅਨਾਜ ਤੇ ਨਿਰਭਰ ਹਨ। ਦੇਸ਼ ਦੀ ਦੌਲਤ ਦਾ 77% ਉੱਪਰਲੇ 10% ਲੋਕਾਂ ਦੇ ਹੱਥ ਵਿੱਚ ਕੇਂਦਰਿਤ ਹੈ। ਇਸ ਵਿੱਚੋਂ 65% ਸਿਰਫ 5% ਲੋਕਾਂ ਕੋਲ ਹੈ। ਭੁੱਖ ਸੂਚਕ ਅੰਕ ਵਿੱਚ 125 ਦੇਸ਼ਾਂ ਦੀ ਸੂਚੀ ਵਿੱਚ ਭਾਰਤ 111ਵੇਂ ਨੰਬਰ ਤੇ ਹੈ। ਪੈਦਾਵਾਰ ਵਾਧਾ ਰੁਜ਼ਗਾਰ, ਰੁਜ਼ਗਾਰ ਰਹਿਤ ਵਾਧਾ ਹੈ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਇੱਥੇ 59% ਵਸੋਂ ਪਿੰਡਾਂ ਵਿੱਚ ਹੈ, ਜੋ ਕਿਸੇ ਨਾ ਕਿਸੇ ਰੂਪ ਵਿੱਚ ਖੇਤੀ ਨਾਲ ਜੁੜੀ ਹੋਈ ਹੈ। ਪੰਜਾਬ ਸਨਅਤੀ ਪੱਖੋਂ ਬੇਹੱਦ ਪਛੜਿਆ ਹੋਇਆ ਹੈ। ਜੋ ਸਨਅਤ ਸੀ, ਉਸ ਵਿੱਚੋਂ ਕਾਫੀ ਖਾਲਿਸਤਾਨੀ ਦਹਿਸ਼ਤਗਰਦੀ ਦੇ ਦੌਰ ਵਿੱਚ ਸੂਬੇ ਤੋਂ ਬਾਹਰ ਚਲੀ ਗਈ। ਪੰਜਾਬ ਇੱਕ ਤਰ੍ਹਾਂ ਨਿਰਸਨਅਤੀਕਰਨ ਦਾ ਸਾਹਮਣਾ ਕਰ ਰਿਹਾ ਹੈ। ਇਸ ਵਿੱਚ ਰੁਜ਼ਗਾਰ ਵਧਣ ਦੀ ਥਾਂ ਘਟ ਰਿਹਾ ਹੈ। ਖੇਤੀ ਖੇਤਰ ਵਿੱਚ ਮਸ਼ੀਨੀਕਰਨ ਕਾਰਨ ਕੰਮ ਮੌਕੇ ਬਹੁਤ ਘਟ ਗਏ ਹਨ। ਇਸ ਤੋਂ ਬਿਨਾਂ ਖੇਤੀ ਖੇਤਰ ਗੰਭੀਰ ਸੰਕਟ ਦਾ ਸਾਹਮਣਾ ਕਰ ਰਿਹਾ ਹੈ। ਕਰਜ਼ੇ ਦੇ ਬੋਝ ਹੇਠ ਦੱਬੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਹਨ। ਭ੍ਰਿਸ਼ਟਾਚਾਰ, ਪਰਿਵਾਰਵਾਦ, ਬੇਈਮਾਨੀ ਅਤੇ ਪ੍ਰਗਟਾਵੇ ਤੇ ਪਾਬੰਦੀਆਂ ਕਾਰਨ ਜਵਾਨੀ ਦਾ ਦਮ ਘੁੱਟਦਾ ਹੈ। ਉਹਨਾਂ ਨੂੰ ਭਵਿੱਖ ਵਿੱਚ ਹਨੇਰੇ ਤੋਂ ਬਿਨਾਂ ਕੁਝ ਨਹੀਂ ਦਿਸਦਾ। ਇਸ ਕਰਕੇ ਕੁਝ ਯੁਵਕ ਗੈਂਗਸਟਰ ਗਰੋਹਾਂ ਨਾਲ ਜੁੜ ਜਾਂਦੇ ਹਨ ਅਤੇ ਕੁਝ ਨਸ਼ਿਆਂ ਦੀ ਦਲਦਲ ਵਿੱਚ ਗਲਤਾਨ ਹੋ ਜਾਂਦੇ ਹਨ। ਨਸ਼ਾ ਅਤੇ ਗੈਂਗ ਵਰਤਾਰਾ ਹਾਕਮ ਜਮਾਤ ਪਾਰਟੀਆਂ ਅਤੇ ਸਰਕਾਰਾਂ ਦੀ ਸਰਪ੍ਰਸਤੀ ਹੇਠ ਚੱਲਦਾ ਹੈ। ਇਸ ਸਥਿਤੀ ਵਿੱਚ ਨੌਜਵਾਨ ਡੰਕੀ ਰੂਟ ਰਾਹੀਂ ਵਿਦੇਸ਼ੀ ਜਾਣ ਦਾ ਅੱਕ ਚੱਬਦੇ ਹਨ। ਇਹੀ ਇੱਕ ਮੁੱਖ ਕਾਰਨ ਹੈ। ਇਸ ਤੋਂ ਬਿਨਾਂ ਇੱਕ ਦੂਸਰਾ ਕਾਰਨ ਵੀ ਹੈ ਅਤੇ ਉਹ ਹੈ ਪੱਛਮੀ ਦੇਸ਼ਾਂ ਵਿੱਚ ਜੀਵਨ ਦੀ ਚਕਾਚੌਂਧ ਅਤੇ ਇਸ ਦੀ ਖਿੱਚ। ਜਿਹੜੇ ਲੋਕ ਯੂਰਪ, ਉੱਤਰੀ ਅਮਰੀਕਾ ਅਤੇ ਆਸਟ੍ਰੇਲੀਆ ਆਦਿ ਦੇਸ਼ਾਂ ਵਿੱਚ ਸੈਟਲ ਹੋ ਜਾਂਦੇ ਹਨ, ਉਹ ਕਰਜ਼ੇ ਤੋਂ ਮੁਕਤ ਹੋ ਜਾਂਦੇ ਹਨ। ਗਹਿਣੇ ਪਈ ਜ਼ਮੀਨ ਛੁੱਟ ਜਾਂਦੀ ਹੈ। ਮਕਾਨ ਦੀ ਥਾਂ ਆਲੀਸ਼ਾਨ ਕੋਠੀ ਬਣ ਜਾਂਦੀ ਹੈ। ਜਦੋਂ ਉਹ ਦੇਸ਼ ਗੇੜਾ ਮਾਰਨ ਆਉਂਦੇ ਹਨ ਤਾਂ ਸ਼ਾਨਦਾਰ ਕੱਪੜੇ ਪਾਉਂਦੇ ਹਨ। ਗਲਾਂ ਵਿੱਚ ਸੋਨੇ ਦੀਆਂ ਮੋਟੀਆਂ-ਮੋਟੀਆਂ ਚੇਨੀਆਂ, ਹੱਥਾਂ ਵਿੱਚ ਸੋਨੇ ਦੇ ਭਾਰੀ ਕੜੇ, ਗਹਿਣਿਆਂ ਨਾਲ ਲੱਦੀਆਂ ਤ੍ਰੀਮਤਾਂ ਅਤੇ ਲਗਜ਼ਰੀ ਗੱਡੀਆਂ ਵਿੱਚ ਘੁੰਮਦੇ ਹਨ। ਰਿਸ਼ਤੇਦਾਰਾਂ ਨੂੰ ਕਮੀਜ਼ਾਂ ਅਤੇ ਹੋਰ ਨਿੱਕੇ-ਮੋਟੇ ਤੋਹਫ਼ੇ ਵੰਡਦੇ ਹਨ। ਇਹ ਵੇਖ ਕੇ ਲੋਕਾਂ ਨੂੰ ਲੱਗਦਾ ਹੈ, ਇਹ ਤਾਂ ਸਵਰਗ ਚੋਂ ਮੁੜੇ ਫਰਿਸ਼ਤੇ ਹਨ। ਇਹਨਾਂ ਮੁਲਕਾਂ ਵਿੱਚ ਮੌਸਮ ਠੰਡਾ ਹੋਣ ਕਰਕੇ ਰੰਗ ਵਿੱਚ ਵੀ ਕੁਝ ਫਰਕ ਪੈ ਜਾਂਦਾ ਹੈ। ਇਹ ਸਭ ਕੁਝ ਇੱਥੋਂ ਦੀ ਜਵਾਨੀ ਨੂੰ ਚੁੰਬਕ ਦੀ ਤਰ੍ਹਾਂ ਖਿੱਚ ਪਾਉਂਦਾ ਹੈ।
ਅਤੇ ਉਹ ਹਰ ਹੀਲੇ ਉੱਥੇ ਪਹੁੰਚਣਾ ਚਾਹੁੰਦੀ ਹੈ। ਵਾਪਸ ਮੁੜੇ ਯੁਵਕਾਂ ਨੂੰ ਟਿੱਚਰ ਕਰਨ, ਮਿਹਣੇ ਮਾਰਨ ਜਾਂ ਨਸੀਹਤਾਂ ਦੇਣ ਦੀ ਥਾਂ ਮਸਲੇ ਨੂੰ ਇਸ ਸੰਦਰਭ ਵਿੱਚ ਸਮਝਣਾ ਚਾਹੀਦਾ ਹੈ। ਇਸ ਤੋਂ ਬਿਨਾਂ ਇਸ ਦੁਖਾਂਤ ਦਾ ਇੱਕ ਹੋਰ ਕਾਰਨ ਵੀ ਹੈ। ਉਹ ਪੰਜਾਬ ਤੇ ਹੋਰ ਥਾਵਾਂ ਤੇ ਠੱਗ ਏਜੰਟਾਂ ਦੀਆਂ ਧੋਖਾਧੜੀਆਂ। ਇਹਨਾਂ ਵਿੱਚੋਂ ਵੱਡੀਆਂ ਮੱਛੀਆਂ ਦੇ ਵੱਖ-ਵੱਖ ਦੇਸ਼ਾਂ ਵਿੱਚ ਸੰਪਰਕ ਹਨ। ਇਹ ਵਾਚਦੇ ਰਹਿੰਦੇ ਹਨ ਕਿ ਕਿਹੜੇ ਦੇਸ਼ ਵਿੱਚ ਪੁੱਛਗਿੱਛ ਘੱਟ ਹੁੰਦੀ ਹੈ, ਉਸ ਅਨੁਸਾਰ ਇੱਕ ਡੌਂਕੀ ਰੂਟ ਬਣਾਉਂਦੇ ਹਨ। ਮਕਸਦ ਕਿਸੇ ਨਾ ਕਿਸੇ ਰਾਹੇ ਮੈਕਸੀਕੋ ਪਹੁੰਚਣਾ ਹੁੰਦਾ ਹੈ ਅਤੇ ਉੱਥੋਂ ਅਮਰੀਕਾ ਦਾ ਬਾਰਡਰ ਟੱਪਣਾ ਹੁੰਦਾ ਹੈ। ਜੇਕਰ ਇੱਕ ਡੌਂਕੀ ਰੂਟ ਜ਼ਾਹਰ ਹੋ ਜਾਂਦਾ ਹੈ ਤਾਂ ਇਹ ਕੋਈ ਹੋਰ ਰੂਟ ਤਿਆਰ ਕਰ ਲੈਂਦੇ ਹਨ। ਗਾਹਕ ਨੂੰ ਇਹ ਸਬਜ਼ ਬਾਗ ਦਿਖਾਉਂਦੇ ਹਨ ਕਿ ਇਹ ਉਸ ਨੂੰ ਸਿੱਧੀ ਫਲਾਈਟ ਰਾਹੀਂ ਅਮਰੀਕਾ ਪਹੁੰਚਾ ਦੇਣਗੇ। ਇਸ ਝਾਂਸੇ ਵਿੱਚ ਗਾਹਕ ਕੋਲੋਂ ਲੱਖਾਂ ਰੁਪਏ ਬਟੋਰ ਲੈਂਦੇ ਹਨ। ਇਹੀ ਨਹੀਂ, ਉਸ ਨੂੰ ਰਾਹ ਵਿੱਚ ਰੋਕ ਕੇ ਹੋਰ ਪੈਸੇ ਵੀ ਵਸੂਲਦੇ ਰਹਿੰਦੇ ਹਨ। ਉਹਨਾਂ ਟਰੈਵਲ ਏਜੰਟਾਂ ਦੇ ਵਿਖਾਏ ਸੁਪਨਿਆਂ ਦੀ ਚਕਾਚੌਂਧ ਨਾਲ ਇਹ ਖਤਰਿਆਂ ਭਰਪੂਰ ਅਣਜਾਣੇ ਰਾਹਾਂ ਤੇ ਨਿਕਲ ਪੈਂਦੇ ਹਨ। ਪਰ ਇਹ ਡੌਂਕੀ ਰਾਹੀਂ ਪ੍ਰਵਾਸ ਦਾ ਵਰਤਾਰਾ ਕੋਈ ਹੁਣ ਹੀ ਸ਼ੁਰੂ ਨਹੀਂ ਹੋਇਆ, ਬਲਕਿ ਕਈ ਦਹਾਕਿਆਂ ਤੋਂ ਚੱਲਦਾ ਆ ਰਿਹਾ ਹੈ। ਫਿਰ ਇਹ ਹੁਣ ਕਿਉਂ ਜਹਾਜ਼ ਭਰ-ਭਰ ਕੇ ਵਾਪਸ ਆਉਣ ਲੱਗੇ ਹਨ? ਜੇਕਰ ਇਸ ਨੂੰ ਡੋਨਾਲਡ ਟਰੰਪ ਨਾਲ ਜੋੜ ਕੇ ਵੇਖਿਆ ਜਾਵੇ ਤਾਂ ਟਰੰਪ ਪਹਿਲੀ ਵਾਰੀ ਰਾਸ਼ਟਰਪਤੀ ਨਹੀਂ ਬਣਿਆ। ਪਹਿਲਾਂ ਵੀ ਟਰੰਪ 2017 ਤੋਂ 2021 ਤੱਕ ਅਮਰੀਕਾ ਦਾ 45ਵਾਂ ਰਾਸ਼ਟਰਪਤੀ ਰਿਹਾ ਹੈ। ਉਦੋਂ ਇਸ ਪੱਧਰ ਤੇ ਪ੍ਰਵਾਸੀਆਂ ਨੂੰ ਨਹੀਂ ਕੱਢਿਆ ਗਿਆ। ਇਸ ਦੀ ਅਸਲ ਜੜ੍ਹ ਹੈ ਕਿ ਸੰਸਾਰ ਸਾਮਰਾਜੀ ਪ੍ਰਬੰਧ ਇੱਕ ਮੰਦਵਾੜੇ ਦਾ ਸਾਹਮਣਾ ਕਰ ਰਿਹਾ ਹੈ। ਯੂਕਰੇਨ ਵਿੱਚ ਰੂਸ-ਨਾਟੋ ਜੰਗ ਅਤੇ ਰੂਸ ਤੇ ਲਾਈਆਂ ਆਰਥਿਕ ਪਾਬੰਦੀਆਂ ਕਾਰਨ ਸੰਕਟ ਹੋਰ ਗਹਿਰਾ ਹੋਇਆ ਹੈ। ਸਾਮਰਾਜੀ ਦੇਸ਼ਾਂ ਵਿੱਚ ਸੱਤਾਧਾਰੀ ਉਦਾਰਵਾਦੀ ਮੱਧ ਮਾਰਗੀ ਹਾਕਮ ਸੰਕਟ ਹੱਲ ਕਰਨ ਵਿੱਚ ਸਫਲ ਨਹੀਂ ਹੋਏ। ਇਸ ਕਰਕੇ ਸਾਮਰਾਜੀ ਜਗਤ ਦੇ ਦੇਸ਼ਾਂ ਵਿੱਚ ਧੁਰ ਸੱਜੇ ਪੱਖੀ ਮਜ਼ਬੂਤ ਹੋਏ ਹਨ। ਡੋਨਾਲਡ ਟਰੰਪ ਅਮਰੀਕਾ ਵਿੱਚ ਧੁਰ ਸੱਜੇ ਪੱਖ ਦੇ ਨੁਮਾਇੰਦੇ ਵਜੋਂ ਚੋਣ ਲੜ ਕੇ ਰਾਸ਼ਟਰਪਤੀ ਬਣਿਆ ਹੈ। ਯੂਰਪੀ ਪਾਰਲੀਮੈਂਟ ਦੀਆਂ ਚੋਣਾਂ ਵਿੱਚ ਫਰਾਂਸ ਦਾ ਸੱਜਾ ਪੱਖ ਮਜ਼ਬੂਤ ਹੋ ਕੇ ਨਿਕਲਿਆ ਹੈ ਅਤੇ ਜਰਮਨੀ ਦੀਆਂ ਹੋ ਰਹੀਆਂ ਚੋਣਾਂ ਵਿੱਚ ਜਰਮਨੀ ਦੀ ਧੁਰ ਸੱਜੇ ਪੱਖ ਦੀ ਪਾਰਟੀ AfD ਦੀ ਉਮੀਦਵਾਰ ਐਲਿਸ ਵੈਡੇਲ ਰਾਸ਼ਟਰਪਤੀ ਸ਼ੁਲਜ਼ ਦੀ ਮੁੱਖ ਵਿਰੋਧੀ ਵਜੋਂ ਉੱਭਰੀ ਹੈ। ਸਾਰੇ ਦੇਸ਼ਾਂ ਵਿੱਚ ਇਹਨਾਂ ਸੱਜੇ ਪੱਖੀਆਂ ਦਾ ਰਾਜਨੀਤਿਕ ਪੈਂਤੜਾ ਪ੍ਰਵਾਸੀਆਂ ਦਾ ਵਿਰੋਧ ਹੈ। ਉਹ ਲੋਕਾਂ ਨੂੰ ਦੱਸਦੇ ਹਨ ਕਿ ਇਹ ਪ੍ਰਵਾਸੀ ਹਨ ਜੋ ਉਹਨਾਂ ਦੀਆਂ ਨੌਕਰੀਆਂ ਖਾ ਗਏ ਹਨ। ਉਹ ਘੱਟ ਉਜਰਤਾਂ ਤੇ ਕੰਮ ਕਰਨ ਲਈ ਤਿਆਰ ਰਹਿੰਦੇ ਹਨ, ਜਿਸ ਕਾਰਨ ਉਜਰਤਾਂ ਵਧ ਨਹੀਂ ਰਹੀਆਂ।
ਜੋ ਉਹਨਾਂ ਦੀਆਂ ਆਰਥਿਕ ਤੰਗੀਆਂ ਤਰੁਸ਼ੀਆਂ ਦਾ ਕਾਰਨ ਹੈ। ਇਸੇ ਕਰਕੇ ਕੈਨੇਡਾ ਵਿੱਚ ਵੀ ਇਮੀਗ੍ਰੇਸ਼ਨ ਕਾਨੂੰਨ ਸਖਤ ਕਰ ਦਿੱਤੇ ਗਏ ਸਨ। ਟਰੰਪ ਨੇ ਆਪਣੇ ਚੋਣ ਵਿੱਚ ਗੈਰ ਕਾਨੂੰਨੀ ਪ੍ਰਵਾਸ ਨੂੰ ਇੱਕ ਮੁੱਦਾ ਬਣਾਇਆ ਸੀ। ਆਪਣੇ ਵੋਟ ਆਧਾਰ ਨੂੰ ਸੰਤੁਸ਼ਟ ਕਰਨ ਲਈ ਉਹ ਹੋਰ ਮੁੱਦਿਆਂ ਦੇ ਨਾਲ ਪ੍ਰਵਾਸੀਆਂ ਦੀ ਜਬਰੀ ਵਾਪਸੀ ਕਰ ਰਿਹਾ ਹੈ। ਅਜੇ ਤੱਕ ਕੇਵਲ ਉਹੀ ਵਾਪਸ ਭੇਜੇ ਗਏ ਹਨ ਅਤੇ ਭੇਜੇ ਜਾ ਰਹੇ ਹਨ, ਪਰ ਹੁਣ ਅਮਰੀਕਾ ਵਿੱਚ ਪ੍ਰਵਾਸੀਆਂ ਦੀ ਚੈਕਿੰਗ ਮੁਹਿੰਮ ਵੀ ਸ਼ੁਰੂ ਹੋ ਚੁੱਕੀ ਹੈ। ਪ੍ਰਵਾਸੀਆਂ ਦੀ ਮਾਲਕੀ ਵਾਲੇ ਸਟੋਰਾਂ, ਗੈਸ ਸਟੇਸ਼ਨਾਂ ਅਤੇ ਹੋਰ ਵਪਾਰਕ ਸਥਾਨਾਂ ਤੇ ਕਾਮਿਆਂ ਦੇ ਕਾਗਜ਼ ਪੱਤਰ ਚੈੱਕ ਕੀਤੇ ਜਾ ਰਹੇ ਹਨ। ਵਾਪਸੀ ਦਾ ਸਿਲਸਿਲਾ ਅਜੇ ਜਾਰੀ ਹੈ। ਪਰ ਜਿਸ ਤਰ੍ਹਾਂ ਇਹਨਾਂ ਪ੍ਰਵਾਸੀਆਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ, ਉਹ ਬਿਲਕੁਲ ਗੈਰ ਮਨੁੱਖੀ ਹੈ ਅਤੇ ਅਮਰੀਕੀ ਹਾਕਮਾਂ ਦੀ ਧੱਕੜ ਬਿਰਤੀ ਦਾ ਪ੍ਰਗਟਾਵਾ ਹੈ। ਉਹਨਾਂ ਦੇ ਹੱਥਕੜੀਆਂ ਅਤੇ ਬੇੜੀਆਂ ਲਾ ਕੇ ਲਿਆਂਦਾ ਗਿਆ। ਸਿੱਖੀ ਸਰੂਪ ਵਾਲਿਆਂ ਦੀਆਂ ਪੱਗਾਂ ਲਾਹ ਲਈਆਂ ਗਈਆਂ। ਉਹਨਾਂ ਨੂੰ ਵਾਰ-ਵਾਰ ਸਕੈਨ ਕੀਤਾ ਗਿਆ, ਜਿਵੇਂ ਉਹ ਖਤਰਨਾਕ ਅਪਰਾਧੀ ਹੋਣ। ਉਹਨਾਂ ਨੂੰ ਆਮ ਉਡਾਣ ਰਾਹੀਂ ਲਿਆਉਣ ਦੀ ਬਜਾਏ ਫੌਜ ਦੇ ਜਹਾਜ਼ਾਂ ਵਿੱਚ ਲਿਆਇਆ ਗਿਆ। ਜਦੋਂ ਇਹ ਮੁੱਦਾ ਵਿਰੋਧੀ ਪਾਰਟੀਆਂ ਵੱਲੋਂ ਉਠਾਇਆ ਗਿਆ ਤਾਂ ਕਿਹਾ ਗਿਆ ਕਿ ਔਰਤਾਂ ਅਤੇ ਬੱਚਿਆਂ ਦੇ ਕੜੀਆਂ ਬੇੜੀਆਂ ਨਹੀਂ ਲਗਾਈਆਂ ਗਈਆਂ, ਪਰ ਵਾਪਸ ਪਰਤੀ ਲਵਪ੍ਰੀਤ ਕੌਰ ਨੇ ਪ੍ਰੈਸ ਨੂੰ ਦੱਸਿਆ ਕਿ ਔਰਤਾਂ ਅਤੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ ਗਿਆ, ਉਹਨਾਂ ਦੇ ਵੀ ਹੱਥਕੜੀਆਂ ਬੇੜੀਆਂ ਲਗਾਈਆਂ ਗਈਆਂ। ਜਦੋਂ ਇਹ ਸਵਾਲ ਪਾਰਲੀਮੈਂਟ ਵਿੱਚ ਉੱਠਿਆ ਤਾਂ ਵਿਦੇਸ਼ ਮੰਤਰੀ ਜੈ ਸ਼ੰਕਰ ਨੇ ਉਸ ਦੇ ਜਵਾਬ ਵਿੱਚ ਕਿਹਾ ਕਿ ਇਹ ਅਮਰੀਕਾ ਦਾ ਕਾਨੂੰਨ ਹੈ ਕਿ ਜਿਸ ਨੂੰ ਵੀ ਡਿਪੋਰਟ ਕੀਤਾ ਜਾਣਾ ਹੈ, ਉਸ ਨੂੰ ਹੱਥਕੜੀਆਂ ਅਤੇ ਬੇੜੀਆਂ ਲਗਾ ਕੇ ਭੇਜਿਆ ਜਾਵੇਗਾ। ਪਰ ਇਹ ਅਮਰੀਕਾ ਦਾ ਕਾਨੂੰਨ ਹੈ ਜੋ ਅਮਰੀਕਾ ਲਈ ਹੈ, ਭਾਰਤ ਸਰਕਾਰ ਉਸ ਨੂੰ ਮੰਨਣ ਲਈ ਕਿਉਂ ਪਾਬੰਦ ਹੈ? ਦੱਖਣੀ ਅਮਰੀਕਾ ਦਾ ਭਾਰਤ ਦੇ ਮੁਕਾਬਲੇ ਇੱਕ ਛੋਟਾ ਜਿਹਾ ਦੇਸ਼ ਕੋਲੰਬੀਆ ਇਸ ਦੀ ਉਦਾਹਰਨ ਹੈ। ਜਦੋਂ ਅਮਰੀਕਾ ਨੇ ਆਪਣਾ ਫੌਜੀ ਜਹਾਜ਼ ਭੇਜਿਆ ਤਾਂ ਕੋਲੰਬੀਆ ਦੇ ਰਾਸ਼ਟਰਪਤੀ ਗੁਸਤਾਵ ਪੈਤਰੋ ਨੇ ਇਸ ਨੂੰ ਉਤਰਨੋਂ ਇਨਕਾਰ ਕਰ ਦਿੱਤਾ। ਜਦੋਂ ਅਮਰੀਕਾ ਨੇ 25% ਟੈਰਿਫ ਲਾਉਣ ਦੀ ਧਮਕੀ ਦਿੱਤੀ ਤਾਂ ਉਹ ਕੋਲੰਬੀਆਈ ਨਾਗਰਿਕਾਂ ਨੂੰ ਲੈਣ ਲਈ ਤਾਂ ਮੰਨ ਗਿਆ, ਪਰ ਉਸਨੇ ਆਪਣਾ ਸਿਵਿਲੀਅਨ ਜਹਾਜ਼ ਭੇਜਿਆ ਜੋ ਕੋਲੰਬੀਆ ਦੇ ਪ੍ਰਵਾਸੀਆਂ ਨੂੰ ਲੈ ਕੇ ਆਇਆ। ਪਰ ਭਾਰਤੀ ਹਾਕਮ ਅਮਰੀਕੀ ਸਾਮਰਾਜ ਅੱਗੇ ਵਿਛਣ ਲਈ ਤਿਆਰ ਹਨ। ਵਿਦੇਸ਼ ਮੰਤਰੀ ਜੈ ਸ਼ੰਕਰ ਜਦੋਂ ਟਰੰਪ ਦਾ ਅਹੁਦਾ ਸੰਭਾਲਣ ਸਮੇਂ ਅਮਰੀਕਾ ਗਿਆ ਤਾਂ ਉਦੋਂ ਹੀ ਮੰਨ ਕੇ ਆਇਆ ਸੀ ਕਿ ਭਾਰਤ ਸਰਕਾਰ ਗੈਰ ਕਾਨੂੰਨੀ ਕਰਾਰ ਦਿੱਤੇ ਭਾਰਤੀ ਪ੍ਰਵਾਸੀਆਂ ਨੂੰ ਸਵੀਕਾਰ ਕਰਨ ਲਈ ਤਿਆਰ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਟਰੰਪ ਨੂੰ ਆਪਣਾ ਮਿੱਤਰ ਕਹਿੰਦਾ ਹੈ, ਪਰ ਹੁਣੇ ਆਪਣੀ ਅਮਰੀਕਾ ਫੇਰੀ ਸਮੇਂ ਟਰੰਪ ਕੋਲ ਇਹ ਮੁੱਦਾ ਉਠਾਇਆ ਤੱਕ ਨਹੀਂ।
ਮੁੱਦਾ ਤਾਂ ਇਹ ਵੀ ਹੈ ਕਿ ਇਹ ਉਡਾਨਾਂ ਅੰਮ੍ਰਿਤਸਰ ਹੀ ਕਿਉਂ ਆ ਰਹੀਆਂ ਹਨ। ਜਾਪਦਾ ਹੈ ਕਿ ਇਸ ਦਾ ਉਦੇਸ਼ ਪੰਜਾਬੀਆਂ ਨੂੰ ਗੈਰ ਕਾਨੂੰਨੀ ਕੰਮ ਕਰਨ ਵਾਲੇ ਦਰਸਾਉਣਾ ਹੈ। ਪੰਜਾਬ ਕਿਸਾਨ ਅੰਦੋਲਨ ਦੀ ਧੁਰੀ ਅਤੇ ਸੰਘ ਦੇ ਫਾਸ਼ੀ ਹੱਲੇ ਨੂੰ ਠੱਲ੍ਹ ਪਾਉਣ ਕਾਰਨ ਅਤੇ ਭਾਜਪਾ ਨੂੰ ਹਰਾਉਣ ਕਾਰਨ ਸੰਘੀ ਸਰਕਾਰ ਪੰਜਾਬ ਨਾਲ ਦੁਸ਼ਮਣੀ ਕੱਢ ਰਹੀ ਹੈ। ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਟਰੰਪ ਸਰਕਾਰ ਕੋਲ ਵਾਪਸ ਭੇਜੇ ਜਾਣ ਵਾਲੇ ਭਾਰਤੀ ਨਾਗਰਿਕਾਂ ਨਾਲ ਟਰੰਪ ਪ੍ਰਸ਼ਾਸਨ ਵੱਲੋਂ ਕੀਤੇ ਗੈਰ ਮਨੁੱਖੀ ਅਤੇ ਮੁਜਰਮਾਂ ਵਾਲੇ ਸਲੂਕ ਲਈ ਅਤੇ ਇਸ ਦੇ ਸੋਸ਼ਲ ਮੀਡੀਆ ਤੇ ਕੀਤੇ ਜਾ ਰਹੇ ਪ੍ਰਚਾਰ ਲਈ ਰੋਸ ਪ੍ਰਗਟਾਵੇ। ਅਮਰੀਕੀ ਉੱਚ ਅਧਿਕਾਰੀਆਂ ਵੱਲੋਂ ਕੜੀਆਂ ਬੇੜੀਆਂ 'ਚ ਜਕੜੇ ਭਾਰਤੀਆਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਪੋਸਟ ਕੀਤੀਆਂ ਗਈਆਂ ਸਨ ਅਤੇ ਭਾਰਤੀ ਨਾਗਰਿਕਾਂ ਨੂੰ ਲਿਆਉਣ ਲਈ ਆਪਣੇ ਹਵਾਈ ਜਹਾਜ਼ ਭੇਜੇ ਅਤੇ ਉਹਨਾਂ ਨੂੰ ਲੁਕਵੇਂ ਹਵਾਈ ਅੱਡਿਆਂ ਤੇ ਉਤਾਰਿਆ ਜਾਵੇ। ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਜਿੰਨਾ ਪੈਸਾ ਇਹਨਾਂ ਪਰਿਵਾਰਾਂ ਦਾ ਬਰਬਾਦ ਹੋਇਆ ਹੈ, ਉਸ ਦੀ ਪੂਰਨ ਰੂਪ ਵਿੱਚ ਭਰਪਾਈ ਕੀਤੀ ਜਾਵੇ ਅਤੇ ਉਹਨਾਂ ਨੌਜਵਾਨਾਂ ਲਈ ਉਚਿਤ ਰੋਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ। ਪੰਜਾਬ ਸਰਕਾਰ।